ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ, ਮੋਗੇ ਤੋਂ ਜਲੰਧਰ ਰੋਡ ਦੇ ਉੱਤੇ ਸਥਿਤ ਆ ਫਤਿਹਗੜ੍ਹ ਕੋਰੋਟਾਣਾ। ਫਤਿਹਗੜ੍ਹ ਕੋਰੋਟਾਣਾ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਮੈਂ ਮੌਜੂਦ ਆ ਜਿਸ ਘਰ ਦੇ ਵਿੱਚ ਮਿੱਤਰੋ ਵਪਾਰ ਦਾ ਬਾਈ ਦਾ ਨਾਮ ਵੱਡਾ ਵਾ, ਮੋਹਣੀ ਬਾਈ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ। ਵੱਡੀਆਂ ਗੱਲਾਂ ਬਾਤਾਂ ਇਸ ਘਰ ਦੇ ਵਿੱਚ ਵੀ ਮਿੱਤਰੋ, ਜਾਨਵਰ ਟਿਕਾਣੇ ਦੇ ਆਉਂਦੇ ਤੇ ਜਾਂਦੇ ਰਹਿੰਦੇ ਆ। ਭਾਅ ਬਿਲਕੁਲ ਜਾਨਵਰਾਂ ਦੇ ਮੁਤਾਬਕ ਹੁੰਦੇ ਆ। ਕਮਾਈ ਆ ਜਿਹੜੀ ਉਹ ਹਰ ਪਸ਼ੂ ਦੇ ਮਗਰ ਦੋ ਤਿੰਨ ਹਜ਼ਾਰ ਰੁਪਈਆ ਰੱਖੀ ਹੁੰਦੀ ਆ, ਬਾਹਲਾ ਵੱਟਾ ਨਹੀਂ ਹੁੰਦਾ। ਇਸ ਕਰਕੇ ਜਾਨਵਰ ਜਿਹੜੇ ਵਪਾਰੀ ਭਰਾ ਵੀ ਵੱਧ ਖਰੀਦਦੇ ਇਸ ਭਰਾ ਦੇ ਕੋਲੋਂ। ਆਓ ਕਰਦੇ ਆ ਗੱਲਾਂ ਬਾਤਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਅੱਜ ਵੀ ਤਿੰਨ ਜਾਨਵਰ ਦਿਖਾਵਾਂਗੇ। ਰਮੀ ਮੋਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ, ਕਿਰਪਾ ਬਾਬੇ, ਮੈਂ ਮੈਂ ਨਾ ਕਿਰਪਾ ਬਾਬੇ ਨਾਨਕ ਦੀ ਬਾਈ।
ਸਿਹਤਾਂ ਤੇ ਪਰਿਵਾਰ ਤੇ ਘਰ ਤੇ ਬਾਹਰ? ਚਲੋ ਸ਼ੁਕਰ ਆ ਬਾਈ। ਅੱਛਾ ਮੋਣੀ, ਗੱਲ ਇਹ ਹੋਆ ਸੱਜਣਾ, ਜਾਨਵਰ ਆ ਤੇਰੇ ਕੋਲ ਤਿੰਨ ਹਨਾ, ਤੇ ਤਿੰਨ ਹੀ ਤਿਆਰ ਦੁੱਧ ਵਾਲੇ ਆ।
ਹਾਂਜੀ ਵੀਰੇ। ਤਿੰਨ ਵੀਰੇ। ਹਾਂਜੀ ਵੀਰੇ, ਫੁੱਲ ਗਾਰੰਟੀ ਭਰਾ ਇਹਨਾਂ ਦੀ।
ਹਾਂ ਵੀ ਮਤਲਬ ਕੰਡੇ ਤੇ ਜਾ ਕੇ ਪੈਸੇ ਵੱਟਣ ਲੱਗ ਪੈਣਾ ਅਗਲੇ ਨੇ ਹਨਾ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਸਰ ਵੀਰੇ,
ਹੂੰ ਆ ਪਹਿਲੇ ਨੰਬਰ ਤੇ ਜਿਹੜੀ ਗਾਂ ਵਾ ਮਿੱਤਰਾ, ਇਹ ਸੂਈ ਕਦੋਂ ਪਹਿਲਾਂ ਇਹ ਦੱਸ ਦੇ ਮੈਨੂੰ।
ਹਾਂਜੀ ਵੀਰੇ। ਇਹ ਵੀਰੇ ਸੂਈ ਅੱਜ ਸੁਬਾ ਭਰਾ ਮੇਰਿਆ, ਠੀਕ ਆ ਵੀਰੇ।
ਅੱਛਾ ਠੀਕ ਆ,
ਤੇ ਸੂਈ ਨੂੰ ਮੰਨ ਕੇ ਚਲੋ ਸਵਾ ਨੌ ਵਜੇ ਦੀ ਸੂਈ ਆ ਵੀਰੇ।
ਠੀਕ ਆ ਜੀ।
ਉੱਠ ਖੜੀ ਸੀ, ਉੱਠ ਕੇ ਲੜ ਜੇਰ ਦਾ ਟੁੱਟ ਗਿਆ ਸੀ ਭਰਾ ਦੇ ਅੰਦਰ।
ਵੀ ਮੰਨ ਲਾ ਵੀ ਕਹਿ ਸਕਦੇ ਦਵਾਈ ਤੂੰ ਰਖਾਤੀ ਆ, ਓਕੇ ਕੋਈ ਚੱਕਰ ਨਹੀਂ, ਤਾਂ ਉੱਨੀ ਇੱਕੀ ਵਾਲਾ ਕੰਮ ਹੀ।
ਮੈਂ ਰਖਾਤੀ ਭਰਾ। ਹਾਂਜੀ ਵੀਰੇ, ਉੱਨੀ ਇੱਕੀ ਆ ਭਰਾ।
ਹਾਂ ਚੋਣ ਕਿਵੇਂ ਲੱਗਾ ਬਈ?
ਹਾਂਜੀ ਵੀਰੇ, ਚੋਣ ਫੁੱਲ ਗਾਰੰਟੀ ਵੀਰੇ।
ਅੱਛਾ ਆ ਵੱਛਾ ਕਿ ਵੱਛੀ ਬਈ?
ਨਹੀਂ ਵੱਛੀ ਆ ਵੀਰੇ, ਬਹੁਤ ਚੰਗੀ ਵੱਛੀ ਵੀਰੇ।
ਵੱਛੀ ਬੜੀ ਘੈਂਟ ਆ ਹਨਾ, ਜਮਾਂ ਤੇਰੇ ਵਰਗੀ ਆ, ਸੋਹਣੀ ਸੁਨੱਖੀ ਹੈ ਮੋਣੀ।
ਹਾਂਜੀ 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 ਵੀਰੇ।
ਹੂੰ ਗੱਲ ਠੀਕ ਹੈ ਯਾਰ। ਆ ਗੱਲ ਮੋਣੀ ਆਇਓ ਆ ਵੀ ਹੁਣ ਦਾ ਰੇਟ ਦੱਸ ਮੈਨੂੰ ਕਿੰਨੇ ਦੀ ਦੇ ਦਈਏ?
ਬਈ ਜੇ ਤਾਂ ਮੁੱਲ ਕਰਾਉਣਾ ਤੇ ਪੈਂਹਠ ਹਜ਼ਾਰ ਰੁਪਈਆ ਭਰਾ ਮੇਰਿਆ।
ਹਾਂ ਮੁੱਲ ਨਾ ਕਰੀਏ, ਮੇਰੇ ਚੈਨਲ ਤੇ ਮੁੱਲ ਨਹੀਂ, ਮੇਰੇ ਚੈਨਲ ਤੇ ਬਾਅਦ ਦੇਣ ਲੈਣ ਵਾਲਾ ਕੰਮ।
ਬਸ ਤੂੰ ਆਪ ਹੀ ਕਹਿ ਦੀ ਵੀ ਇੰਨੇ ਦੀ ਦੇ ਦੇ,
ਤੂੰ ਦੱਸ ਦੇ ਕਿੰਨੇ ਦੀ। ਹਾਂ ਨਾ ਕਾਟੇ ਬਾਟੇ ਕਰਕੇ ਪਚਵੰਜਾ ਦੀ ਵੱਛੀ ਵੇਚੂਗਾ ਤੇਰੀ ਕਿਵੇਂ ਲੈਣਾ?
ਸੱਠ ਦੀ ਦੇ ਦਿਆਂਗੇ ਯਾਰ ਬਾਈ ਜਮਾ। ਨਹੀਂ ਸਰਵੇ ਬਾਈ, ਨਾ ਧੱਕਾ ਨਾ ਕਰ ਸਰਵੇ, ਨਹੀਂ
ਨਹੀਂ ਅਗਲੇ ਖਰਚਾ ਵਰਚਾ ਪੈਣਾ ਯਾਰ, ਮੰਨ ਲਾ ਕਿਉਂਕਿ ਯਾਰ ਪੰਦਰਾਂ ਸੌ ਨੂੰ ਖਵਾਉਣਾ ਪੈਣਾ ਫਿਰ ਦੁੱਧ।
ਸਰਵੇ ਬਾਈ, ਨਹੀਂ ਕਰ ਯਾਰ, ਐ ਨਾ ਮਾਨ ਤਾਨ ਕਰ।
ਨਹੀਂ ਨਾ ਬਸ ਮਾਨ ਨਹੀਂ, ਮੈਂ ਪਚਵੰਜਾ ਹੀ ਦੇਣਾ, ਪਚਵੰਜਾ ਹਜ਼ਾਰ ਨੌ ਸੌ ਨੜਿਨਵੇਂ ਵੀ ਨਹੀਂ ਦੇਣੇ।
ਮੈਂ ਸੱਠ ਕਹਿਤਾ ਭਰਾ। ਹਾਂ ਹਾਂਜੀ ਬਾਈ, ਦੇ ਇੱਕ ਮੇਰੇ ਮੇਰਾ ਮਾਨ ਕਰ ਲਈ, ਛਪੰਜਾ ਹਜ਼ਾਰ ਦੀ ਦੇ ਦਾਂਗੇ, ਸੌ ਰੁਪਈਆ ਛੋੜ ਕਰਾਂਗੇ ਭਰਾ ਮੇਰੇ।
ਹਾਂ ਨੌ ਸੌ ਹੁਣ ਫਿਰ ਵੱਧ ਲਏਗਾ। ਹਾਂ ਚੱਲ ਸਾਢੇ ਪਚਵੰਜਾ ਦੀ ਗੱਲ ਹੁਣ ਆਪਾਂ ਖਤਮ।
ਨਹੀਂ ਮੇਰਾ ਭਰਾ ਨਹੀਂਗਾ।
ਹਾਂ ਤੋਰੀ ਮਾੜੀ ਕੱਢੀ ਬਾਹਰ ਮੋਣੀ, ਕੱਢੀ ਬਾਹਰ ਨੂੰ ਲੈ ਵੀ ਮਿੱਤਰੋ।
ਚੱਲ ਠੀਕ ਆ ਯਾਰ ਭਰਾ, ਤੇਰਾ ਕਹਿਣਾ ਨਹੀਂ ਮੋੜ ਸਕਦਾ ਸਰਵੇ ਬਾਈ। ਨਾਲੇ ਵੱਛੀ ਆ ਬਾਈ, ਦੂਜਾ ਸੂਆ।
ਹਾਂ ਨਹੀਂ ਠੀਕ ਆ ਵੀਰੇ। ਲੈ ਵੀ ਪੁੱਤ ਐ ਨੂੰ ਹੋ ਜਾ ਮੇਰਾ ਟੇਢੇ ਕਾਟਾ ਮੁੰਡਾ ਦਿਖਾ ਦੀ ਯਾਰ, ਬੜਾ ਸੋਹਣਾ ਸੁਨੱਖਾ ਗੱਭਰੂ ਵਾਲਾ ਆ ਲਾਡੀ ਆ ਮੇਰਾ ਇਹ।
ਠੀਕ ਆ ਵੀਰੇ,
ਤੇ ਇੱਧਰ ਨੂੰ ਲੈ ਜੀ ਐ ਨੂੰ ਮੋਣੀ ਬਈ, ਐ ਨੂੰ ਕੱਢ। ਹਾਂ ਆਪਾਂ ਪਹਾੜਾਂ 'ਚ ਤੋੜਨੀ ਇਹ। ਹੂੰ ਨਹੀਂ ਠੀਕ ਆ ਵੀ, ਲੇਵਾ ਲੂਆ ਵੇਖ ਬਈ ਟਿਕਾਣੇ ਦਾ ਮਿੱਤਰੋ।
ਠੀਕ ਆ ਜੀ, ਠੀਕ ਆ ਜੀ।
ਬੱਚੀ ਦੁੱਧ ਦੇ ਦੂ ਸਤਾਰਾਂ ਅਠਾਰਾਂ ਕਿਲੋ।
ਖੁੱਲਾ ਡੋਲਾ ਵੀਰੇ।
ਸਾਢੇ ਪਚਵੰਜਾ ਹਜ਼ਾਰ ਦਾ ਸੌਦਾ ਤੈਅ ਕਰਤਾ ਵਾ।
ਨਾਲੇ
ਤੇ ਮੈਂ ਹਮੇਸ਼ਾ ਦੀ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਚੈਨਲ ਤੇ ਤਕਰੀਬਨ ਤਕਰੀਬਨ ਤੁਹਾਨੂੰ ਸੌਦੇ ਆ ਜਿਹੜੇ ਉਹ ਤੈਅ ਕੀਤੇ ਮਿਲਦੇ ਹੁੰਦੇ ਆ, ਤੇ ਤੁਸੀਂ ਭਰਾਵੋ ਜਿਹੜਾ ਮਾਣ ਵੀ ਕਰਦੇ ਆ। ਇਹ ਗੱਲ ਮੈਨੂੰ ਵੱਡੀ ਪਤਾ ਲੱਗੀ ਕਿ ਕਈ ਭਰਾਵਾਂ ਨੇ ਮਾਣ ਵੀ ਕੀਤਾ, ਮਿਰਜੇ ਕੇ ਪਿੰਡ ਦੇ ਵਿੱਚ ਵੈੜ ਦਾ ਸੌਦਾ ਕੀਤਾ ਤਰੇਹਠ ਹਜ਼ਾਰ ਦਾ, ਉਹ ਵੀ ਬਈ ਉਸੇ ਪਿੰਡ ਦੇ ਵਿੱਚ ਬੰਦਿਆਂ ਨੇ ਪੈਸੇ ਦਿੱਤੇ ਤੇ ਚੜਾ ਲਈ, ਕਿਉਂਕਿ ਕੋਸ਼ਿਸ਼ ਕਰੀਦੀ ਆ ਕਸਾਈ ਦੀ ਜਿੰਨੀ ਹੋ ਜਾਵੇ ਉਸ ਕਹੇ ਦੇ ਪੱਲੇ ਪੈ ਜਾਵੇ। ਆ ਦੋ ਨੰਬਰ ਵਾਲੀ ਬਾਰੇ ਦੱਸੀ ਬਈ।
ਇਹ ਤੋਕੜ ਗੱਬਣਾ ਬਾਈ। ਹਾਂਜੀ ਗੱਬਣ ਵੀ ਆ ਬਾਈ, ਚੈੱਕ ਪਾਸ ਆ ਵੀਰੇ।
ਅੱਛਾ ਗੱਬਣ ਵੀ ਆ, ਚੈੱਕ ਪਾਸ ਆ, ਕਿੰਨੇ ਚਿਰ ਦੀ ਬਈ?
ਇਹ ਹੈ ਪੌਣੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ ਬਾਈ, ਆਪਣੀ ਕਰਾਈ ਆ, ਅਗਲਾ ਕਰਾ ਕੇ ਲੈ ਜਾਵੇ ਵੀਰੇ।
ਜੀ ਬਿਲਕੁਲ ਜੀ, ਘਰੋਂ ਖੋਲੀ ਤੋਂ ਬਾਅਦ ਕੋਈ ਗਰੰਟੀ ਨਹੀਂ।
ਠੀਕ ਆ, ਕੋਈ ਗਾਰੰਟੀ ਨਹੀਂ ਵੀਰੇ।
ਹਾਂ
ਦੁੱਧ ਚੋ ਕੇ ਦੇਵਾਂਗੇ ਅੱਠ ਕਿਲੋ ਕੰਡੇ ਤੇ ਬਾਈ।
ਹੂੰ, ਠੀਕ ਆ ਬਾਈ।
ਠੀਕ ਆ ਵੀ ਦੋ ਟਾਈਮ ਚ ਹੋਵੇ ਕੋਈ ਚਾਰ ਟਾਈਮ ਚ ਹੋਵੇ।
ਚੋਣ ਚਾਣ ਚੰਗਾ ਲੱਗਾ?
ਮੈਂ ਨਾ ਬਾਈ ਪੂਰੀ।
ਹਾਂ, ਡਰਦੀ ਜੀ ਥੋੜਾ ਜਿਹਾ ਨਾ।
ਹਾਂ ਥੋੜਾ ਇੱਕ ਕੈਮਰੇ ਤੋਂ ਕਰਦੀ ਹੈ ਬਰਾੜ ਸਾਹਿਬ ਦੂਜੇ ਬਾਈ ਸਰਵੇ ਬਾਈ, ਕੋਈ ਨਹੀਂ ਇਹਨੂੰ ਲੱਤ ਛੱਡ ਵਾਲੀ ਨਹੀਂ ਵੀਰੇ।
ਹੂੰ, ਠੀਕ ਆ। ਕੱਢੀ ਬਾਹਰ ਨੂੰ ਬਈ, ਤੋਰੀ ਬਣਾ ਲੈ ਵੀ ਮਿੱਤਰੋ, ਕਿਹੜਾ ਦੀ ਚੋਣ ਚਾਣ ਵੱਛੀ ਨੂੰ ਕਹਿੰਦਾ ਬਈ ਚੰਗਾ ਲੱਗਾ ਹੈ।
ਹਾਂਜੀ ਮੈਂ ਨਾ ਭਰਾ ਮੇਰਿਆ ਯਾਰ
ਚੋਂਦੀ ਚੋਂਦੀ ਓਕੇ ਜਾਵਾਂ। ਠੀਕ। ਅੱਛਾ, ਇਹ ਗੱਲ ਸੱਜਣਾ ਵੀ ਤੋਕੜ ਵੀ ਆ ਤੇ ਗੱਬਣ ਵੀ ਆ ਤੇ ਚੈੱਕ ਵੀ ਆ ਤੇ ਪਾਸ ਵੀ ਆ, ਹਨਾ?
ਪਾਸ ਵੀ ਆ ਵੀਰੇ, ਚਾਰੇ ਚਾਰੇ।
ਗੱਲਾਂ ਹੋ ਗਈਆਂ ਚਾਰੇ ਹੀ ਇਹਦੇ ਵਿੱਚ। ਤੇ ਹੁਣ ਇਹ ਦੇਣੀ ਕਿੰਨੇ ਦੀ ਆ?
ਮੁੱਲ ਕਰਾਉਣਾ ਤਾਂ ਬਾਈ ਇਹਦਾ ਆਪਣੀ ਪੰਜਾਹ ਕਰਾ ਲਾ, ਪਚਵੰਜਾ ਕਰਾ ਲਾ, ਤੇ ਚਾਲੀ ਹਜ਼ਾਰ ਦੀ ਦੇਣੀ ਆ ਬਾਈ।
ਹੂੰ, ਨਹੀਂ ਛੱਡਣਾ ਪੈਣਾ ਕੁਛ ਨਾ ਕੁਛ, ਮਾਣ ਕਰਨਾ ਪੈਣਾ, ਜਿੰਨਾ ਮਰਜ਼ੀ ਕਰਦੇ, ਆਪ ਹੀ ਕਰਦੇ।
ਹਾਂ ਸਰਵੇ ਬਾਈ ਕੀ ਛੜਾਏਗਾ ਹੁਣ ਤੂੰ ਹੀ ਕਰਨਾ ਸਰ। ਸਰਵੇ ਬਾਈ ਤੇਰਾ ਕਹਿਣਾ ਆਪਾਂ ਮੋੜ ਸਕਦੇ ਆ ਯਾਰ।
ਹੂੰ, ਮੈਂ ਪੈਂਤੀ ਨਹੀਂ ਕਹਿੰਦਾ ਤੈਨੂੰ, ਆਪ ਹੀ ਦੇ ਦੇ।
ਹਾਂ
ਤੂੰ ਕਹਿ ਰਿਹਾ ਵੀ ਕਿੰਨੇ ਦੀ ਦੇਣੀ ਆ?
ਚੱਲ ਹਜ਼ਾਰ ਛੱਡ ਦਾਂਗੇ ਸਰਵੇ ਵੀਰੇ।
ਹਜ਼ਾਰ ਹੋਰ ਛੱਡ ਗਏ ਯਾਰ, ਹਜ਼ਾਰ ਹੋਰ।
ਹੈਂ ਸਰਵੇ ਵੀਰੇ ਜਿਆਦੇ ਕਸਾਈ ਨਾ ਕਰਨ ਮੇਰਾ ਭਰਾ ਮੇਰਾ, ਹੁਣ ਰੱਸੇ ਫੜਾਉਣ ਵਾਲੇ ਸੌਦੇ ਕੀਤੇ ਆ ਮੇਰੇ ਵੀਰੇ।
ਅੱਛਾ ਨਾ, ਨਹੀਂ ਹੁਣ ਨਹੀਂ, ਹੁਣ ਬਸ ਓਕੇ ਆ। ਮੈਂ ਨਾ ਮੈਂ ਆਪਣਾ ਰੱਸੇ ਫੜਾ ਤੇ ਵਾ, ਅਗਲਾ ਲੈ ਕੇ ਜਾਣਾ ਤੇ ਲੈ ਜੇ, ਨਹੀਂ ਤਾਂ ਗੱਲ ਸਿੱਧੀ ਆ ਬਸ।
ਬਾ ਆਪਣੇ ਘਰੇ ਖੜੀਆਂ, ਠੀਕ ਆ ਵੀਰੇ, ਆਪਣੇ ਘਰੋਂ ਚੈੱਕ ਕਰਾ ਕੇ ਲੈ ਕੇ ਜਾਵੇ, ਦੋ ਡੰਗ ਚੋ ਕੇ ਲੈ ਕੇ ਜਾਵੇ।
ਹਾਂ, ਪੱਠੇ ਪਾਏ ਆ। ਹਾਂ, ਆ ਆ ਆ ਜਿਹੜੀ ਨਿੰਮ ਵਿਖਾਈ ਆ, ਨਿੰਮ ਤੋਂ ਜਦੋਂ ਜਾ ਕੇ ਆ ਉੱਥੇ ਖੜ ਗਈ, ਉਦੋਂ ਬਾਅਦ ਤੁਹਾਡੀ ਆ, ਉਦੋਂ ਬਾਅਦ ਇਹਦੀ ਨਹੀਂ ਬਈ।
ਹਾਂ ਹਾਂਜੀ ਬਸ ਬਸ ਬਸ।
ਇਹ ਤਾਂ ਬਸ ਮਾਲਕ ਤੁਸੀਂ ਬਣ ਗਏ, ਕਿਉਂਕਿ ਤੁਸੀਂ ਪੈਸੇ ਦੇਤੇ, ਇਹਨੇ ਗਾਂ ਦੇਤੀ, ਗੱਲ ਖਤਮ।
ਹਾਂਜੀ ਵੀਰੇ, ਨਾਲੇ ਵੀਰੇ ਵੇਲਾ ਫੰਡਰ ਵੱਛੀਆਂ ਵਾਲਾ ਮੁੱਲ ਹੀ ਆ ਵੱਡੇ ਭਰਾ।
ਹਾਂ, ਹੂੰ ਹੂੰ ਆ ਬਹਿ ਗਈ ਯਾਰ, ਇਹ ਕਹਿੰਦੀ ਮੇਰੀ ਵੀਡੀਓ ਨਹੀਂ ਬਣਾਈ, ਗੁੱਸੇ ਹੋ ਗਈ ਇਹਦੀ ਦੱਸ।
ਗੁੱਸੇ ਹੋ ਗਈ ਸਰਵੇ ਬਾਈ।
ਹਾਂ, ਇਹ ਗੁੱਸੇ ਹੋ ਗਈ ਯਾਰ ਬਾ ਡੰਡਾ।
ਹੈਂ
ਅੱਛਾ, ਇਹ ਗੁੱਸੇ ਹੋ ਗਈ ਸੀ ਨਾ। ਇਹ ਯਾਰ ਜਾਨਵਰ ਤੇਰਾ ਟਿਕਾਣੇ ਦਾ, ਇਹਦੇ ਬਾਰੇ ਦੱਸਿਆ ਹੀ ਨਹੀਂ ਤੂੰ ਪਤੰਦਰਾ ਵੀ ਕੀ ਚੀਜ਼ ਆ ਇਹ ਯਾਰ।
ਇਹ ਗੁੱਸੇ ਹੋ ਗਈ ਸੀ ਬਾਈ। ਹਾਂਜੀ ਹੈ ਤੂੰ ਇਧਰਲੇ ਪਾਸੇ ਧਿਆਨ ਹੀ ਨਹੀਂ ਦਿੱਤਾ ਬਾਈ ਸਰਵੇ।
ਹੂੰ ਹੂੰ ਅੱਛਾ, ਬੱਚਾ ਇਹਦੇ ਮਗਰ ਕਿ ਬੱਚੀ ਇਹਦੇ ਮਗਰ ਪਹਿਲਵਾਨ ਆ।
ਹੈਂ ਨਹੀਂ ਬੱਚਾ ਵੀਰੇ ਪਹਿਲਵਾਨ ਆ ਬਾਈ, ਪਹਿਲਵਾਨ ਵੇਖ ਕੇ ਨਾ ਘੈਂਟ ਆ ਜੇ ਕਦੇ ਹੁੰਦੀ ਬੱਚੀ ਤੇ ਬਾਈ ਕਿਆ ਬਾਤਾਂ ਸੀ।
ਹੂੰ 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 ਹੁੰਦੀ ਬੱਚੀ ਤੇ ਤਿੰਨ ਹਜ਼ਾਰ ਹੋਰ ਵੱਧ ਜਾਣਾ ਮੋਹਣੀ ਨੇ, ਉਹਦੇ ਹੀ ਮੋਹਣੀ ਨੇ ਰਹਿ ਕਰ ਲੈਣੀ, ਹੁਣ ਮੁੱਲ ਇੰਨਾ ਕਰਨਾ ਨਾ।
ਹੋਰ ਵਾਹ ਜਾਣੇ ਵੀਰੇ, ਇੰਨਾ ਹੀ ਕਰਨਾ ਜੀ।
ਅੱਛਾ ਮੋਹਣੀ ਵਿੱਚ ਚੋਣ ਕਿਵੇਂ ਲੱਗਾ ਇਹਨੂੰ?
ਚੋਣ ਬਾਈ ਇੱਕ ਨੰਬਰ, ਸੀਲ ਪੂਰੀ ਆ ਬਾਈ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ।
ਸੀਲ ਆ। ਹੂੰ ਹੂੰ ਕਿੰਨਾ ਦੁੱਧ, ਕਿੰਨਾ ਦੁੱਧ ਤੇ ਚੱਲਦੀ ਆ?
ਤੇ ਮਗਰ ਇਹਦੇ ਬੱਚਾ ਭਰਾ। ਦੁੱਧ ਵੀਰੇ ਥੱਲੇ ਇਸ ਟਾਈਮ ਮੰਨ ਕੇ ਚਲੋ ਨੌ ਕਿਲੋ ਬੋਲਾ ਦੇਵਾਂਗੇ ਭਰਾ ਚੋ ਕੇ।
ਜੋ ਕਿ ਪੰਦਰਾਂ ਕਿਲੋ ਦੀ ਮਾਲਕਣ ਆ।
ਹਾਂ ਪੂਰੀ ਖੁੱਲੀ ਡੁੱਲੀ ਵੀਰੇ, ਕੱਲ ਦੀ ਸੂਈ ਆ, ਵੀਡੀਓ ਪ੍ਰੋਪਰ ਆਪਣੇ ਕੋਲ ਆਪਣੇ ਘਰੇ ਸੂਈ ਆ।
ਹੂੰ ਹੂੰ ਜੇ ਜੇਰ ਪਾਤੀ, ਬਸ ਠੀਕ ਹੈ।
ਹਾਂਜੀ ਹਾਂਜੀ ਵੀਰੇ,
ਮੈਂ ਵੈਸੇ ਤੇਰੀ ਇਹ ਗੱਲ ਚੰਗੀ ਲੱਗੀ, ਹੁਣ ਹੋਰ ਕੋਈ ਹੁੰਦਾ ਤੂੰ ਕਹਿੰਦਾ ਹੁਣੇ ਸੂਈ ਆ ਬਾਈ ਜੇਰ ਪਾਉਂਦੇ।
ਨਹੀਂ ਨਹੀਂ ਆਪਾਂ ਗਲਤ ਨਹੀਂ ਕਰਨਾ, ਆਪਣੇ ਕੋਲ ਵੀਡੀਓ ਪਈ ਆ ਵੀਰੇ ਇਹਦੀ ਯਾਰ।
ਹੂੰ, ਨਹੀਂ ਸਿਆਰੀ ਗੱਲ।
ਹਾਂਜੀ ਹਾਂਜੀ ਹਾਂਜੀ
ਅੱਛਾ, ਇਹਨੂੰ ਮਾੜਾ ਜਿਹਾ ਬੱਚਾ ਲਾਈਏ। ਇਹਦਾ ਥਣ ਮੈਨੂੰ ਬੜਾ ਕੰਮ ਦਾ ਲੱਗਾ, ਸੱਚੀ ਪੁੱਛੇ ਨਾ ਤੂੰ, ਮੈਨੂੰ ਤਾਂ ਐਂ ਜੇ ਲੱਗੇ ਜੇ ਮੱਝ ਮੁੱਝ ਦਾ ਲਾ ਕੇ ਲਾ ਲਿਆ ਹੁੰਦਾ ਪਤੰਦਰਾ ਕਿਸੇ ਦੇ।
ਹਾਂਜੀ। ਹਾਂ
ਚੋਰੀ ਤਾਂ ਨਹੀਂ ਕਰ ਲਿਆ ਥਣ ਥੁਣ ਕਿਸੇ ਦਾ?
ਵੇਖ ਲੈ ਸਰਵੇ ਬਾਈ, ਇਹ ਰੱਬ ਹੀ ਲਾਉਣ ਵਾਲਾ, ਆਪਾਂ ਕੌਣ ਆ ਇਹਨੂੰ ਯਾਰ।
ਹੈਂ? ਹੂੰ, ਤੋਰ ਦੇ, ਤੋਰ ਦੇ, ਭਾਵੇਂ ਮੇਰੇ ਉਹ ਤਾਂ ਨਚਾ ਦੇ ਇਹਨੂੰ।
ਅਬ ਕਿਰਾ ਤੋਰਦੀ ਆ ਮਾੜੀ ਜੀ ਸਰਵੇ ਬਾਈ। ਹਾਂ
ਲੈ ਤੋਰ ਤਾਂ ਉਹਨੂੰ ਕੀ ਹੈ, ਘੋੜੀ ਵਰਗੀ ਆ।
ਹਾਂ ਹਾਂ ਲੈ ਹਾਂ ਦੂਜਾ ਸੂਆ ਬਾਈ।
ਸੂਆ ਦੂਜਾ ਹੀ ਆ ਬਾਈ। ਹੂੰ, ਲੈ ਜਰਸੀ ਦੇ ਦਵਾਨੇ ਵਾਲੀ ਆ।
ਹਾਂ ਵੇਖ ਲੈ।
ਜਿਹੜੇ ਲਾਲ ਰੰਗ ਮੰਗਦੇ ਹੁੰਦੇ ਨਾ, ਕਹਿੰਦੇ ਜਰਸੀ ਲੈ ਦੇ ਸਾਬਿਆ, ਕੋਈ ਜਰਸੀ ਲੈ ਦੇ, ਜਾਂ ਫਿਰ ਜਰਸੀ ਟਿਕਾਣੇ ਦੀ ਵੱਛੀ।
ਹਾਂਜੀ ਹਾਂ
ਇੱਕ ਤਾਂ ਦੋ ਗੱਲਾਂ ਦੱਸ ਦਿੰਦਾ, ਥੋੜੀ ਜਿਹੀ ਸਮਝ ਨਹੀਂ ਕਿਸੇ ਨੇ ਨਾ, ਮਤਲਬ ਕੇਅਰ ਨਹੀਂ ਕੀਤੀ।
ਬਸ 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 ਬਸ।
ਇਹੀ ਚੀਜ਼ ਜੇ ਇਹਨੇ ਪਾਇਆ ਹੁੰਦਾ ਚਾਰ, ਇਹਦਾ ਵਜਨ ਹੁੰਦਾ ਬਣਿਆ ਕੁੰਦਾ ਵਾਂਗੂ ਤੁਰਦੀ, ਤੇ ਫਿਰ ਮੋਹਣੀ ਨੂੰ ਕਹਿਣਾ ਅੱਸੀ ਹਜ਼ਾਰ ਲੈਣਾ, ਮੋਹਣੀ ਨੇ ਵੀ ਅੱਸੀ ਮੰਗ ਕੇ ਅੰਦਰ ਵੜ ਜਾਣਾ ਸੀ, ਹਨਾ।
ਹਾਂ ਹਾਂ
ਇੱਕ ਗੱਲ ਹੋਰ ਆ ਮੋਹਣੀ ਬਾਈ, ਜਿਹੜੀ ਚੀਜ਼ ਨੂੰ ਟਿਕਾਣੇ ਦਾ ਥਣ ਦੇਵਾ ਲੱਗਾ ਨਾ, ਉਹ ਬਾਈ ਵੱਛੀ ਗਾਂ ਹੋਈ ਉਹ ਆ, ਹਨਾ।
ਬਿਲਕੁਲ ਜੀ। ਉੱਠ ਉੱਠ ਪੁੱਤ,
ਹੂੰ, ਨਹੀਂ ਠੀਕ ਆ। ਲੈ ਵੀ ਚੁੰਗਲਾ, ਭੁੱਖ ਲੱਗੀ ਆ ਪਤੰਦਰਾ, ਇੰਨਾ ਵਧੀਆ ਤੈਨੂੰ ਦੁੱਧ ਦਿੰਨੇ ਪਏ ਕਿਉਂ ਵੀ। ਹਾਂ ਵੇਖ ਨਾ ਪੁੱਤ ਏ,
ਖੜ ਜਾ ਖੜ ਜਾ।
ਨਹੀਂ ਯਾਰ ਠੀਕ ਆ, ਸੀਲ ਹੀ ਬਹੁਤ ਮੋਣੀ ਯਾਰ, ਟਿਕਾ ਕੇ ਮਾਰੀ।
ਆ ਲਓ ਜੀ।
ਨਹੀਂ ਠੀਕ ਆ, ਦੇਖੀ ਕਿਤੇ ਇੱਟ ਚ ਮੋਰੀ ਨਾ ਕੱਢਦੀ।
ਨਹੀਂ।
ਹਾਂ ਨਹੀਂ ਠੀਕ ਆ ਯਾਰ, ਆਹ ਤਾਂ ਹੋਈ ਨਾ ਗੱਲ। ਨਹੀਂ ਚੱਲ ਦੇ ਮੋਣੀ ਬਾਈ, ਉਹ ਕਿੰਨੇ ਦੀ ਮੋਣੀ ਬਾਈ ਹੁਣ ਦੱਸ?
ਲਓ ਜੀ।
ਉਰੇ ਆ ਉਰੇ ਆ।
ਹਾਂਜੀ, ਸੱਠ ਹਜ਼ਾਰ ਦੇ ਦਈਏ।
ਨਹੀਂ ਨਹੀਂ ਉਰੇ ਆ, ਇੱਧਰ ਸੱਠ ਸੱਠ ਪਤਾ ਕਿੰਨਾ ਹੁੰਦਾ?
ਹਾਂਜੀ
ਹਾਂ, ਥੁੱਕ ਮੁੱਕ ਜਾਂਦੀ, ਦੋ ਵਾਰੀ ਗਾਉਂਦੇ ਪੈਂਦੇ ਤੀਹ ਦੀ ਕਰਕੇ।
ਹਾਂਜੀ ਹਾਂਜੀ ਦੱਸੋ।
ਕਿੰਨੇ ਦੀ ਫਿਰ ਦੱਸ? ਹਾਂ ਕਿੰਨੇ ਦੀ?
ਹਾਂਜੀ, ਸੱਠ ਦੀ ਮੈਂ ਤਾਂ ਇਰਾਦਾ ਯਾਰ ਬਾਈ।
ਹਾਂ ਨਹੀਂ ਐ ਨਾ ਕਰ, ਮਾਣ ਮਾਣ ਨਾਲ ਦੱਸ।
ਹਾਂਜੀ ਬਈ, ਹੈ ਵੀ ਚੰਗੀ, ਥਣੋਂ ਨਹੀਂ ਕਿ ਚੰਗੀ, ਕੋਈ ਊਂ ਨਹੀਂ, ਲਿੱਸੀ ਫਿੱਕੀ ਜ਼ਰੂਰ ਆ, ਸੂਕੇ ਪਸ਼ੂ ਤੈਨੂੰ ਤਾਂ ਤੈ ਮਾਰ ਜਾਂਦਾ ਬਾਈ।
ਹੂੰ ਕਿੰਨੇ ਦੀ ਵੇਚਣ ਦਾ ਇਰਾਦਾ ਤੇਰਾ ਦਿਲੋਂ, ਕਾਟੇ ਬਾਟੇ ਕਰਕੇ ਸਾਰਾ ਕੁਝ?
ਦਿਲੋਂ ਦੋ ਛੱਡ ਦਿਆਂਗੇ ਸਰਵੇ ਵੀਰੇ ਯਾਰ।
ਨਾ ਹਜ਼ਾਰ ਦੋ ਹਜ਼ਾਰ ਵਾਲੀਆਂ ਗੱਲਾਂ ਨਾ ਕਰ, ਇਹਦੇ ਕਿੰਨੇ ਦੀ ਦੇਣੀ
ਹਾਂ ਹਾਂ, ਬਸ ਤੂੰ ਫੜਾ ਦੇ ਜਿੰਨੇ ਦਾ ਰਸਾ ਮਰਜ਼ੀ ਫੜਾ ਦੇ ਯਾਰ, ਬਸ ਤੇਰਾ ਕਹਿਣਾ ਨਹੀਂ ਮੋੜ ਸਕਦਾ ਮੈਂ ਨਾ।
ਫੜਾ ਦਾ ਫਿਰ ਮੋੜੀ ਨਾ ਫਿਰ ਜੀ, ਹਜ਼ਾਰ ਦੋ ਹਜ਼ਾਰ ਨਹੀਂ ਮਿਲਣਾ, ਦੇਣੀ ਦੇ ਦੀ, ਨਹੀਂ ਤਾਂ ਤੇਰੀ ਇੱਛਾ, ਪੂਰੀ ਅੱਧੀ ਦੀ ਦੇ ਦੂੰ ਮੈਂ।
ਹਾਂਜੀ ਬਾਈ, ਠੀਕ ਹੈ ਬਾਈ। ਨਹੀਂ ਬਾਈ, ਨਾ ਯਾਰ ਬਾਈ, ਧੱਕਾ ਯਾਰ, ਧੱਕਾ ਸਰਵੇ ਬਾਈ।
ਹਾਂ ਕਿਉਂ ਨਹੀਂ ਦੇ ਦਈਏ ਯਾਰ, ਉਹ ਕਿਰਾਇਆ ਖਰਚਾ ਇੱਥੋਂ ਖੁੱਲ ਗਈ, ਦੋ ਤਿੰਨ ਖਰਚਾ ਹੀ ਪੈਣਾ ਯਾਰ।
ਨਹੀਂ ਸਰਵੇ ਬਾਈ, ਉਹ ਵੱਡੇ ਵੀਰੇ ਕਹਿੰਦੇ ਗੱਲੋਂ ਮੈਨੂੰ ਐਂ ਤਾਂ ਦੱਸ ਵੀ ਆਹ ਗੱਲੋਂ ਖੁੰਝੀ ਆ ਬਾਈ, ਤੂੰ ਆਪ ਦੱਸ ਦੇ ਮੈਨੂੰ। ਆਹ ਥਾਣ ਵੇਖ ਯਾਰ।
ਨਹੀਂ ਮੈਂ ਖੁੰਜੀ ਤਾਂ ਤੈਨੂੰ ਕਹਿੰਦਾ ਨਹੀਂ, ਹੀਰਾ ਤਾਂ ਹੀ ਪੰਜਾਹ ਲਾਇਆ ਥਣ ਥੁਣ ਤਾਂ। ਹਾਂ ਹੂੰ
ਹਾਂ ਠੀਕ ਆ ਵੀਰੇ, ਤੇ ਉਹ ਜੀ ਹੁੰਦੀ ਤੇ ਮੈਂ ਤੈਨੂੰ ਕਹਿਣੀ ਲੈ ਦੇ ਸਰਵੇ ਬਾਈ, ਇੰਨਾ ਵੀ ਨਾ ਕਰ ਵੀਰ ਬਣ ਕੇ ਜਿਹਦੇ ਵਿੱਚ ਆਪ ਨੂੰ ਕੁਛ ਆਵੇ ਹੀ ਨਾ।
ਹੂੰ
ਰੋਟੀ ਦਵਾ ਦੇ, ਥੋੜੀ ਘਾਣੀ ਦਵਾ ਦੇ ਬਣਾ ਦੀ।
ਨਹੀਂ ਐ ਨਾ ਕੰਮ ਹੁਣ ਜੇ ਤਾਂ ਤੈਨੂੰ ਦਿਹਾੜੀ, ਜੇ ਤਾਂ ਤੈਨੂੰ ਦਿਹਾੜੀ ਆ ਬਣਦੀ ਫਿਰ ਤਾਂ ਰੱਸਾ ਫੜਾ ਦੇ, ਤੇ ਜੇ ਨਹੀਂ ਬਣਦੀ ਫਿਰ ਮੈਂ ਤੈਨੂੰ ਕੁਝ ਕਹਿੰਦਾ ਨਹੀਂ, ਕਿਉਂ ਵੀ ਤੇਰੇ ਨਾਲ ਧੱਕਾ ਥੋੜਾ ਕਰਨਾ, ਘਾਟਾ ਪਾ ਕੇ ਨਹੀਂ ਤੈਨੂੰ ਦੇਣੀ।
ਹੈਂ ਨਹੀਂ ਸਰਬੇ, ਨਹੀਂ ਸਰਬੇ ਬਾਈ, ਨਹੀਂ ਸਰਬੇ ਨਹੀਂ ਵੀਰੇ, ਨਾ ਵੱਡੇ।
ਚੱਲ ਹੁਣ ਕੰਮ ਨਿਬੇੜ ਪਰੇ ਵੀਰ, ਕੰਮ ਉਰੇ ਆ।
ਹਾਂਜੀ ਸਰਬੇ ਬਾਈ।
ਹੁਣ ਮੈਂ ਆ ਮੈਂ ਇੱਕ ਤੈਨੂੰ ਸਾਈ ਬਣਾਉਣ ਲੱਗਾ, ਪਰ ਇਹ ਮੋੜ ਦੀ ਨਾ ਰੱਖ ਲੈਣ ਲੱਗਾ।
ਹੂੰ ਹਾਂਜੀ, ਹਾਂ ਨਾ ਜੀ, ਹਾਂਜੀ।
ਹਾਂ ਆਲੇ ਫੜ, ਇਕਵੰਜਾ ਹਜ਼ਾਰ ਦੀ ਹੋ ਗਈ ਹੁਣ ਨਾ ਬੋਲੀ।
ਉਹ ਨਹੀਂ ਸਰਬੇ, ਉਹ ਨਹੀਂ ਸਰ, ਨਹੀਂ ਨਹੀਂ ਸਰਬੇ, ਧੱਕਾ ਨਹੀਂ ਮੇਰਾ।
ਨਹੀਂ ਹੁਣ ਮੈਂ ਬਵੰਜਾ ਹਜ਼ਾਰ ਦੋ ਸੌ ਨਹੀਂ ਦੇਣਾ, ਮੈਂ ਗੱਲ ਕਰ। ਨਹੀਂ ਨਹੀਂ ਵੀਰੇ ਨਹੀਂ ਨਾ, ਮੈਂ ਜਦੋਂ ਕਹਿਤਾ ਬਸ ਹਾਂ ਤੇ ਨਾ, ਜਿਸ ਤੈਨੂੰ ਕਾਟੇ ਤੇ ਬਾਟੇ ਠਾ ਤੇ ਬਾਟ ਬਸ। ਹਮ ਨੰਬਰ ਦੇ ਹੁਣ ਮੈਨੂੰ ਕਿੰਨਾ ਤੇਰਾ?
ਅਠਾਨਵੇਂ ਇਕਵੰਜਾ ਚੁਹੱਤਰ ਤਿੰਨ ਅਠਤਾਲੀ, ਅਠਾਨਵੇਂ ਇਕਵੰਜਾ ਚੁਹੱਤਰ ਤਿੰਨ ਅਠਤਾਲੀ ਬਾਈ, ਚੁਹੱਤਰ ਤਿੰਨ ਅਠਤਾਲੀ।
ਹੂੰ ਇੱਕ ਵਾਰੀ ਹੋਰ ਆਉਂਦੇ। ਹੂੰ ਅਠਾਨਵੇਂ ਇੱਕ ਉਣੰਜਾ ਚੁਹੱਤਰ ਤਿੰਨ ਅਠੱਤਰ। ਲੈ ਵੀ ਮਿੱਤਰੋ, ਜਾਨਵਰਾਂ ਦੇ ਸੌਦੇ ਕਰਤੇ ਸਾਰੇ ਤਹਿਤ ਜਾਇਆ ਜੋ ਤੁਸੀਂ ਲੈ, ਮੈਂ ਸਾਰਾ ਕੁਝ ਵੀਡੀਓ ਵਿੱਚ ਦਿੱਤਾ ਵਾ ਕਿ ਪਿੰਡਾ ਫਤਿਹਗੜ੍ਹ ਕੋਟੋ ਟਹਿਣਾ। ਬਾਕੀ ਤੁਸੀਂ ਸਾਰੇ ਸਿਆਣੇ ਆ, ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ।